ਨਗਰ ਨਿਗਮ ਬਠਿੰਡਾ ਦੇ ਹਾਊਸ ਵੱਲੋਂ ਇੱਕ ਪਾਸੇ ਤਾਂ ਕਰੋੜਪਤੀ ਬੰਦੇ ਦਾ ਇੱਕ ਕਰੋੜ ਰੁਪਏ ਦੇ ਕਰੀਬ ਪ੍ਰਾਪਰਟੀ ਟੈਕਸ ਮਾਫ ਕੀਤਾ ਜਾ ਰਿਹਾ ਹੈ, ਜਦੋਂ ਕਿ ਦੂਸਰੇ ਪਾਸੇ ਜਿਹੜੇ ਆਮ ਛੋਟੇ-ਛੋਟੇ ਦੁਕਾਨਦਾਰ ਹੈ, ਲੋਕ ਹੈਗੇ ਆ ਮੀਡੀਅਮ ਵਰਗ ਦੇ ਜਾਂ ਕੋਈ ਗਰੀਬ ਲੋਕ ਹੈਗੇ ਆ, ਉੱਨੀ ਕੇ ਵੀਹ ਹਜ਼ਾਰ ਲੋਕਾਂ ਨੂੰ ਨੋਟਿਸ ਕੱਢਿਆ ਜਾ ਰਿਹਾ ਵੀ ਜੇ ਤੁਸੀਂ ਪ੍ਰਾਪਰਟੀ ਟੈਕਸ ਨਹੀਂ ਭਰਿਆ ਤਾਂ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਸੀਲ ਕਰ ਦਿੱਤੀ ਜਾਊਗੀ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਲੋਕਾਂ ਦੀਆਂ ਵੋਟਾਂ ਦੇ ਨਾਲ ਕੁਰਸੀਆਂ ਦੇ ਉੱਤੇ ਬੈਠੇ ਨੁਮਾਇੰਦੇ ਇਹ ਕੀ ਕਰੀ ਜਾਂਦੇ ਆ ਕਾਰਪੋਰੇਸ਼ਨ ਦੇ ਵਿੱਚ? ਹੁਣ ਇਹ ਪੈਨਾਸਿਲਾ ਮੋਲ ਹੈ ਜਿਹੜਾ, ਉਹ ਕਿਸੇ ਬੰਦੇ ਨੇ ਖਰੀਦਿਆ। ਜਿਨ੍ਹਾਂ ਕੋਲ ਪਹਿਲਾਂ ਸੀ ਉਹ ਬੈਂਕ ਕਰਪਟ ਹੋ ਗਏ ਸੀਗੇ। ਸੈਬੀ ਵੱਲੋਂ ਕਬਜ਼ੇ ਦੇ ਵਿੱਚ ਲੈ ਕੇ ਤੇ ਵਾਇਆ ਸੁਪਰੀਮ ਕੋਰਟ ਕਿਸੇ ਬੰਦੇ ਨੇ ਖਰੀਦਿਆ। ਜਿਹਨੇ ਖਰੀਦਿਆ ਉਹ ਬੈਂਕ ਕਰਪਟ ਥੋੜਾ ਹੈ, ਉਹਨੇ ਤਾਂ ਕਰੋੜਾਂ ਰੁਪਈਆ ਲਗਾ ਕੇ ਇੱਕ ਮਾਲ ਖਰੀਦਿਆ ਹੈਗਾ। ਸਾਨੂੰ ਤਾਂ ਪਹਿਲਾਂ ਤਾਂ ਇਹ ਨਹੀਂ ਸਮਝ ਆਈ ਵੀ ਉਹਨੂੰ ਐਨਓਸੀ ਕਿਵੇਂ ਮਿਲ ਗਈ ਕਾਰਪੋਰੇਸ਼ਨ ਦੇ ਵਿੱਚੋਂ, ਜੇ ਉਹਦਾ ਐਡਾ ਮੋਟਾ ਪ੍ਰਾਪਰਟੀ ਟੈਕਸ ਖੜਾ ਸੀ ਦੋ ਕਰੋੜ ਦੇ ਕਰੀਬ। ਆਮ ਬੰਦੇ ਨੇ ਜੇ ਆਪਦੀ ਪ੍ਰਾਪਰਟੀ ਦਾ ਲੈ ਵੇਚ ਕਰਨਾ ਹੈਗਾ ਤਾਂ ਉਹ ਤੋਂ ਸਾਰੇ ਤਰ੍ਹਾਂ ਦੇ ਬਿੱਲ ਭਰਾਉਣ ਤੋਂ ਬਾਅਦ ਐਨਓਸੀ ਮਿਲਦੀ ਹੈਗੀ ਹੈ। ਬਿਜਲੀ ਦਾ ਬਿੱਲ ਦੇਖੋ ਉਹਨੂੰ ਭਰਨਾ ਪੈਂਦਾ। ਕਾਰਪੋਰੇਸ਼ਨ ਦੀ ਗੱਲ ਕਰੀਏ, ਕਾਰਪੋਰੇਸ਼ਨ ਦੇ ਵਿੱਚ ਉਹਨੂੰ ਆਪਦਾ ਪ੍ਰਾਪਰਟੀ ਟੈਕਸ ਭਰਨਾ ਪੈਂਦਾ ਹੈ, ਸੀਵਰੇਜ ਦਾ, ਪਾਣੀ ਦਾ ਬਿੱਲ, ਫਿਰ ਇਹਨਾਂ ਤੋਂ ਇਲਾਵਾ ਕੂੜੇ ਦਾ ਬਿੱਲ ਵੀ ਉਸ ਤੋਂ ਭਰਾਉਂਦੇ ਹੈਗੇ ਆ। ਜੇ ਇਹ ਸਾਰੇ ਬਿੱਲ ਨਾ ਭਰੇ ਤਾਂ ਉਹਨੂੰ ਐਨਓਸੀ ਨਹੀਂ ਮਿਲਦੀ। ਤਾਂ ਬਿਨਾਂ ਐਨਓਸੀ ਤੋਂ ਦੋ ਕਰੋੜ ਰੁਪਈਆ ਜਿਹਦਾ ਪ੍ਰਾਪਰਟੀ ਟੈਕਸ ਖੜਾ ਸੀਗਾ, ਉਹਨੂੰ ਐਨਓਸੀ ਕਿਹਨੇ ਦਿੱਤੀ ਬਿਨਾਂ ਭਰਾਏ? ਫਿਰ ਉਹਦਾ ਇੱਕ ਕਰੋੜ ਪਾਸ ਕਰਨ ਲਈ ਹਫ਼ਤੇ ਦੇ ਵਿੱਚ ਵਿੱਚ ਹੀ ਮਤਾ ਲੈ ਕੇ ਆ ਗਏ। ਸਿਰਫ ਇੱਥੇ ਹੀ ਗੱਲ ਨਹੀਂ ਰੁਕੀ, ਇਹ ਵੀ ਪਤਾ ਲੱਗਿਆ ਵੀ ਜਿਹੜੀ ਜਨਰਲ ਹਾਊਸ ਦੀ ਮੀਟਿੰਗ ਹੋਈ ਸੀ ਉਹਦੇ ਵਿੱਚ ਚਾਲੀ ਬਿਆਲੀ ਦੇ ਕਰੀਬ ਐਮਸੀ ਸ਼ਾਮਲ ਹੋਏ ਸੀਗੇ। ਤਿੰਨ ਘੰਟੇ ਜਿਹੜੇ ਹੈਗੇ ਆ, ਆਮ ਹਰ ਇੱਕ ਜਿਹੜੇ ਐਮਸੀ ਨੂੰ ਟਾਈਮ ਦਿੱਤਾ ਜਾਂਦਾ ਥੋੜਾ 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 ਥੋੜਾ, ਉਹ ਵੀ ਉਹ ਆਪਦੇ ਵਾਰਡ ਦੇ ਗੱਲਾਂ ਕਰਦਾ ਹੈਗਾ, ਆਪਦੇ ਵਾਰਡ ਦੇ ਮੁੱਦੇ ਰੱਖਦਾ ਹੈਗਾ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਐਮਸੀਆਂ ਨੇ ਰੱਖਣੇ ਵੀ ਹੁੰਦੇ ਆ, ਚੰਗੀ ਗੱਲ ਹੈਗੀ ਹੈ। ਲੇਕਿਨ ਤਿੰਨ ਘੰਟਿਆਂ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਜਿਹੜੇ ਹੈਗੇ ਨਾ ਬਿਆਲੀ ਦੇ ਵਿੱਚੋਂ ਸਿਰਫ ਵੀਹ ਕੇ ਉੱਨੀ ਕੇ ਵੀਹ ਐਮਸੀ ਰਹਿ ਗਏ ਸੀਗੇ। ਫਿਰ ਜਦੋਂ ਪਹਿਲਾ ਏਜੰਡਾ ਡਿਸਕਸ ਹੋਇਆ ਹੈਗਾ, ਉਸ ਤੋਂ ਬਾਅਦ ਸੱਤ ਅੱਠ ਐਮਸੀ ਹੋਰ ਉੱਠ ਕੇ ਚਲੇ ਗਏ, ਯਾਨੀ ਕਿ ਪਿੱਛੇ ਰਹਿ ਗਏ ਸਿਰਫ ਗਿਆਰਾਂ ਬਾਰਾਂ ਐਮਸੀ। ਟੋਟਲ ਐਮਸੀ ਹੈਗੇ ਆ ਪੰਜਾਹ, ਪੰਜਾਹ ਵਾਰਡਾਂ ਦੇ, ਇੱਕ ਐਮਐਲਏ ਦੀ ਵੋਟ ਹੋ ਗਈ ਵਿੱਚ, ਐਮਐਲਏ ਸਾਹਿਬ ਹੋ ਗਏ ਸਾਡੇ। ਤਾਂ ਕੋਰਮ ਜਿਹੜਾ ਬਣਦਾ ਹੈਗਾ ਉਹ ਸਤਾਰਾਂ ਦਾ ਬਣਦਾ ਹੈਗਾ, ਵਨ ਥਰਡ, ਵਨ ਥਰਡ। ਜੇ ਵਨ ਥਰਡ ਨਹੀਂ ਹੋਊਗਾ ਤਾਂ ਕੋਈ ਵੀ ਏਜੰਡਾ ਪਾਸ ਨਹੀਂ ਹੋ ਸਕੂਗਾ। ਲੇਕਿਨ ਹੋਇਆ ਕਿ ਜਿਹੜੇ ਪਿੱਛੇ ਇਕੱਤੀ ਕੇ ਤੀਹ ਕੇ ਇਕੱਤੀ ਮਤੇ ਰਹਿੰਦੇ ਸੀਗੇ, ਉਹ ਸਿਰਫ ਦੋ ਮਿੰਟ ਦੇ ਵਿੱਚ ਹੀ ਗਿਆਰਾਂ ਬਾਰਾਂ ਐਮਸੀਆਂ ਨੇ ਪਾਸ ਕਰਤੇ, ਬਿਨਾਂ ਸੁਣੇ, ਕੋਈ ਮਤੇ ਨਹੀਂ ਸੁਣੇ। ਕਿੱਡੀ ਵੱਡੀ ਨੈਗਲੀਜੈਂਸੀ ਹੈ, ਕਿਉਂਕਿ ਦੇਖੋ ਪਹਿਲਾਂ ਐਡਾ ਵੱਡਾ ਰੋਲਾ ਪੈ ਚੁੱਕਿਆ ਹੈਗਾ, ਸਾਰੇ ਐਮਸੀ ਆਪ ਹਾਊਸ ਦੇ ਵਿੱਚ ਮੰਨਦੇ ਹੈਗੇ ਵੀ ਜਿਹੜਾ ਇਹ ਪਾਰਕਿੰਗ ਵਾਲਾ ਮਤਾ ਜਿਹੜਾ ਪੈ ਗਿਆ, ਸਾਨੂੰ ਉਹਦੀ ਟਰਮ ਐਂਡ ਕੰਡੀਸ਼ਨਾਂ ਬਾਰੇ ਬੋਲਿਆ ਨਹੀਂ ਗਿਆ ਸੀ, ਸਾਨੂੰ ਹਾਊਸ ਦੇ ਵਿੱਚ ਦੱਸਿਆ ਨਹੀਂ ਗਿਆ ਸੀਗਾ ਵੀ ਕਿੱਥੋਂ ਕਿੱਥੋਂ ਗੱਡੀਆਂ ਚੱਕੀਆਂ ਜਾਣਗੀਆਂ, ਕਿਵੇਂ ਕਿਵੇਂ ਚੱਕੀਆਂ ਜਾਣਗੀਆਂ। ਤੇ ਸਾਡੇ ਤੋਂ ਤਾਂ ਬਸ ਵੈਸੇ ਹੀ ਕਿਹਾ ਸੀਗਾ ਵੀ ਇਕੱਲਾ ਇੱਕ ਪਾਰਕਿੰਗ ਦਾ ਠੇਕਾ ਦੇਣਾ ਹੈਗਾ। ਤਾਂ ਤੁਸੀਂ ਦੇਖੋ ਕਿੱਡਾ ਵੱਡਾ ਯੱਬ ਖੜਾ ਹੋ ਗਿਆ। ਤਾਂ ਤੁਸੀਂ ਬੱਤੀ ਤੇਤੀ ਜਿਹੜੇ ਤੀਹ, ਸੌਰੀ, ਤੀਹ ਇਕੱਤੀ ਜਿਹੜੇ ਮਤੇ ਹੈਗੇ ਆ, ਉਹ ਬਿਨਾਂ ਪੜ੍ਹੇ ਦੋ ਮਿੰਟ ਦੇ ਵਿੱਚ ਹੀ ਸਾਰੇ ਪਾਸ ਕਰਤੇ। ਐਵਰੇਜ ਜੇ ਆਪਾਂ ਲਾਈਏ ਟੋਟਲ, ਤਾਂ ਕੁਝ ਸਕਿੰਟਾਂ ਦੇ ਵਿੱਚ ਵਿੱਚ ਇੱਕ ਇੱਕ ਮਤਾ ਜਿਹੜਾ ਹੈਗਾ ਉਹ ਪਾਸ ਕਰ ਦਿੱਤਾ ਗਿਆ। ਤੇਤੀ ਮਤੇ ਹੈ, ਜੇ ਇੱਕ ਇੱਕ ਮਤੇ ਦੇ ਉੱਤੇ ਦਸ ਦਸ ਮਿੰਟ ਵੀ ਮਿਨੀਮਮ ਲਗਾਏ ਜਾਂਦੇ ਤਾਂ ਕਿੰਨਾ ਟਾਈਮ ਲੱਗਦਾ? ਦਸ ਦਸ ਮਿੰਟ ਵੀ ਛੱਡੋ, ਉਹਨੂੰ ਇਕੱਲੇ ਪੜ੍ਹਨ ਦੇ ਉੱਤੇ ਹੀ ਇੱਕ ਮਿੰਟ ਦਾ ਟਾਈਮ ਲਗਾ ਲਓ ਤਾਂ ਵੀ ਅੱਧਾ ਘੰਟਾ ਚਾਹੀਦਾ ਸੀਗਾ, ਜਦੋਂ ਕਿ ਉਹਦੇ ਤੇ ਪੂਰੀ ਡਿਸਕਸ਼ਨ ਹੋਣੀ ਚਾਹੀਦੀ ਸੀ ਸਾਰੇ ਮਤਿਆਂ ਦੇ ਉੱਤੇ। ਕੁਝ ਸਕਿੰਟਾਂ ਦੇ ਵਿੱਚ ਵਿੱਚ ਹੀ ਮਤਲਬ ਸਾਰਾ ਕੰਮ ਦੋ ਮਿੰਟ ਦੇ ਵਿੱਚ ਇਕੱਤੀ ਬੱਤੀ ਮਤੇ ਪਾਸ, ਉਹ ਵੀ ਤੁਹਾਡਾ ਪ੍ਰੋਟੋਕਾਲ ਹੀ ਨਹੀਂ ਪੂਰਾ ਹੋਇਆ ਉਹਦੇ ਵਿੱਚ, ਪੂਰਾ ਤੁਹਾਡਾ ਕੋਰਮ ਹੀ ਪੂਰਾ ਨਹੀਂ ਸੀਗਾ, ਫਿਰ ਵੀ ਤੁਸੀਂ ਕਰਤੇ। ਇੱਕ ਬੰਦੇ ਦਾ ਤੁਸੀਂ ਕਰੋੜ ਰੁਪਈਆ ਮਾਫ ਕਰ ਰਹੇ ਹੋ ਤੇ ਉਸ ਨੂੰ ਕਹਿ ਰਹੇ ਹੋ ਵੀ ਜੇ ਅਸੀਂ ਇੱਕ ਕਰੋੜ ਰੁਪਈਆ ਲੈਣ ਤੋਂ ਕਾਮਯਾਬ ਹੋ ਗਏ ਤਾਂ ਇਹ ਸਾਡੀ ਬਹੁਤ ਵੱਡੀ ਜਿੱਤ ਹੋਊਗੀ। ਭਾਈ ਸਾਹਿਬ, ਤੁਹਾਡੀ ਕਾਹਦੀ ਕਾਮਯਾਬੀ ਇਹਦੇ ਵਿੱਚ, ਤੁਹਾਡੀ ਕਾਹਦੀ ਮਜਬੂਰੀ? ਜਿਹਨੇ ਕਰੋੜਾਂ ਰੁਪਏ ਦਾ ਮਾਲ ਖਰੀਦਿਆ ਹੈਗਾ, ਤੁਸੀਂ ਉਸ ਨੂੰ ਨੋਟਿਸ ਲਗਾ ਦਿਓ ਵੀ ਤੁਹਾਡਾ ਭਾਈ ਜੇ ਪ੍ਰਾਪਰਟੀ ਟੈਕਸ ਨਾ ਭਰਿਆ ਤਾਂ ਅਸੀਂ ਸੀਲ ਕਰ ਦਾਂਗੇ ਬਿਲਡਿੰਗ, ਆਪੇ ਭਰੂਗਾ। ਜਿਹਨੇ ਕਰੋੜਾਂ ਰੁਪਏ ਦਾ ਮਾਲ ਖਰੀਦ ਲਿਆ, ਉਹਨੂੰ ਇੱਕ ਕਰੋੜ ਰੁਪਈਆ ਕਿਉਂ ਛੱਡੀ ਜਾਂਦੇ ਹੋ ਤੁਸੀਂ? ਆਮ ਲੋਕਾਂ ਦੇ ਛੱਡੋ, ਉਹਨਾਂ ਨੂੰ ਤਾਂ ਤੁਸੀਂ ਨੋਟਿਸ ਭੇਜਣ ਲੱਗ ਗਏ। ਅਖਬਾਰ ਦੇ ਵਿੱਚ ਇੱਕ ਪਾਸੇ ਤਾਂ ਖਬਰ ਲੱਗਦੀ ਹੈਗੀ ਹੈ ਵੀ ਇੱਕ ਕਰੋੜ ਰੁਪਈਆ ਜਿਹੜਾ ਮਾਫ ਕਰਨ ਦੀ ਤਿਆਰੀ ਹੈ, ਨੱਬੇ ਲੱਖ ਦੇ ਕਰੀਬ ਸਮਥਿੰਗ, ਤੇ ਨਾਲ ਹੀ ਇੱਕ ਖਬਰ ਹੋਰ ਲੱਗੀ ਹੁੰਦੀ ਹੈ ਵੀ ਉੱਨੀ ਹਜ਼ਾਰ ਤੋਂ ਵੀਹ ਹਜ਼ਾਰ ਲੋਕਾਂ ਨੂੰ, ਜਿਹੜੇ ਕਿ ਮਿਡਲ ਫੈਮਿਲੀਜ਼ ਤੋਂ ਹੈ ਜਾਂ ਗਰੀਬ ਲੋਕ ਹੈਗੇ ਆ ਜਾਂ ਆਮ ਲੋਕ ਹੈਗੇ ਆ, ਉਹਨਾਂ ਨੂੰ ਤੁਸੀਂ ਇੱਕ ਨੋਟਿਸ ਜਾਰੀ ਕਰ ਰਹੇ ਹੈਗੇ ਹੋ ਸਖਤੀ ਕਰਨ ਵਾਸਤੇ ਵੀ ਤੁਹਾਡੀਆਂ ਪ੍ਰਾਪਰਟੀ ਸੀਲ ਕਰ ਦਿੱਤੀਆਂ ਜਾਣਗੀਆਂ ਜੇ ਤੁਸੀਂ ਪ੍ਰਾਪਰਟੀ ਟੈਕਸ ਨਹੀਂ ਭਰਿਆ। ਕੋਵਿਡ ਦੇ ਵਿੱਚ ਜਿਹੜੇ ਦੁਕਾਨਦਾਰ, ਜਿਹੜੇ ਲੋਕ, ਆਮ ਲੋਕ ਜਿਨ੍ਹਾਂ ਨੇ ਦੋ ਦੋ ਸਾਲ ਆਪਦਾ ਕੰਮ ਬੰਦ ਰੱਖਿਆ, ਦੋ ਹਜ਼ਾਰ ਵੀਹ ਦੇ ਵਿੱਚ ਵੀ, ਦੋ ਹਜ਼ਾਰ ਇੱਕੀ ਦੇ ਵਿੱਚ ਵੀ, ਘੱਟੋ ਘੱਟ ਉਹਨਾਂ ਉਹਨਾਂ ਰਿਲੀਫ ਹੀ ਦੇ ਦਿਓ। ਜਿਹੜੇ ਬੰਦਿਆਂ ਨੇ ਤੁਹਾਡੇ ਡੰਡੇ ਦੇ ਜ਼ੋਰ ਦੇ ਉੱਤੇ ਮਜਬੂਰੀ ਦੇ ਵਿੱਚ ਇੱਧਰੋਂ ਉੱਧਰੋਂ ਕਰਕੇ ਕਿਵੇਂ ਵੀ ਪ੍ਰਾਪਰਟੀ ਟੈਕਸ ਭਰ ਵੀ ਦਿੱਤਾ, ਮੰਨ ਲਓ ਦੋ ਹਜ਼ਾਰ ਵੀਹ ਤੇ ਇੱਕੀ ਦਾ, ਘੱਟੋ ਘੱਟ ਉਹਨਾਂ ਦਾ ਐਡਜਸਟ ਕਰਨ ਵਾਸਤੇ ਕੋਈ ਤੁਸੀਂ ਮਤਾ ਲੈ ਆਓ ਵੀ ਭਾਈ ਬਾਕੀਆਂ ਦਾ ਮਾਫ ਹੋ ਜਾਊਗਾ ਜਿਨ੍ਹਾਂ ਨੇ ਨਹੀਂ ਭਰਿਆ, ਜਿਨ੍ਹਾਂ ਨੇ ਭਰਤਾ ਉਹਨਾਂ ਦਾ ਜਿਹੜਾ ਜਿਹੜਾ ਜਿੰਨਾ ਵੀ ਭਰਿਆ ਹੈਗਾ ਉਹ ਨੈਕਸਟ ਈਅਰ ਦੇ ਵਿੱਚ ਹੋ ਜਾਊਗਾ, ਵੀ ਐਪਲੀਕੇਸ਼ਨ ਦੇ ਦਿਓ। ਜਿਹੜਾ ਐਪਲੀਕੇਸ਼ਨ ਨਹੀਂ ਦਿੰਦਾ ਉਹਦਾ ਤੁਸੀਂ ਛੱਡ ਦਿਓ, ਜਿਹੜਾ ਐਪਲੀਕੇਸ਼ਨ ਦਿੰਦਾ ਹੈਗਾ ਉਹਦਾ ਘੱਟੋ ਘੱਟ ਮਾਫ ਕਰ ਦਿਓ। ਏਜੰਡਾ ਤਾਂ ਲੈ ਕੇ ਆਓ ਨਾ ਤੁਸੀਂ ਆਮ ਪਬਲਿਕ ਦੇ ਵਾਸਤੇ। ਆਮ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਹੋ ਕੇ ਤੁਸੀਂ ਕਰੋੜਪਤੀਆਂ ਦਾ ਕੰਮ ਕਰੀ ਜਾਂਦੇ ਹੋ। ਧੰਨਵਾਦ ਜੀ।